ਓ ਕੋਈ ਅੱਜ ਵੈਰੀ ਟੱਕਰ ਜਾਵੇ ਤਾਂ ਉਹਦੇ ਟੋਟੇ ਕਰਕੇ ਘਰ ਨੂੰ ਜਾਵਾਂ।
ਓਏ ਕਹਿੰਦੇ ਕਿੰਗਰਿਆਂ 'ਚ ਨਵਾਂ ਨਵਾਂ ਲੱਖਾ ਬਦਮਾਸ਼ ਉੱਠਿਆ। ਓਏ ਅੱਜ ਕਿਤੇ ਟੱਕਰ ਜੇ ਤਾਂ ਸਹੁੰ ਰੱਬ ਦੀ, ਓਏ ਕਾਲ ਆਜੂ ਉਹਦੇ ਲਈ ਓਏ। ਓਏ ਮੈਂ ਸੁਣਿਆ ਤੂੰ ਨਵਾਂ ਨਵਾਂ ਬਦਮਾਸ਼ ਉੱਠਿਆ ਓਏ ਮਿੱਟੀ ਦਿਆ ਬਾਵਿਆ। ਓਏ ਤੈਨੂੰ ਲੱਖਾ ਕਹਿੰਦੇ ਆ। ਓਏ ਗੱਲ ਸੁਣ ਲਾ ਓਏ, ਮੈਂ ਤਾਂ ਆਖਿਆ ਕੋਈ ਵੱਖਰੀ ਚੀਜ਼ ਹੋਊਗੀ, ਦੋ ਹੀ ਬਾਹਾਂ ਓਏ ਇੱਕ ਧੌਣ ਆ ਓਏ। ਓਏ ਤੂੰ ਤਾਂ ਆਮ ਬੰਦਿਆਂ ਵਰਗਾ ਏ ਸੱਜਣਾ, ਓਏ ਤੂੰ ਕਾਹਦਾ ਬਦਮਾਸ਼ ਓਏ? ਕੀ ਤੇਰੇ 'ਚ ਇਹ ਜਿਹਾ ਵੱਖਰਾ ਕਿ ਲੋਕ ਤੈਥੋਂ ਡਰਦੇ ਆ ਓਏ? ਪਰ ਕੈਲਾ ਕਿਸੇ ਤੋਂ ਨਹੀਂ ਡਰਦਾ। ਕੈਲਾ ਆਪ ਦੇ ਆਪ 'ਚ ਇੱਕ ਉੱਭਰਦੀ ਸ਼ਖਸੀਅਤ ਆ ਓਏ ਲੱਖਿਆ।
ਓਏ ਮੇਰੀ ਗੱਲ ਸੁਣ, ਮੇਰਾ ਰਾਹ ਕਿਹੜੀ ਗੱਲ ਤੋਂ ਰੋਕਿਆ ਪਾਣੀ ਦਿਆ ਬੁਲਬੁਲਿਆ?
ਓਏ ਰਾਹ ਤਾਂ ਅਸੀਂ ਜੀ ਆਇਆਂ ਰੋਕ ਲੈਨੇ ਆ ਓਏ, ਸਾਡਾ ਇਹ ਇਲਾਕਾ ਓਏ ਮਿੱਟੀ ਦੇ ਬਾਵਿਆ। ਓਏ ਸਰਨਾਵਾ ਦਿੱਤੇ ਬਿਨਾ ਕਿਵੇਂ ਲੰਘ ਜੇਗਾ ਸੱਜਣਾ?
ਓਏ ਕੈਲਿਆ, ਤੂੰ ਉਸ ਜਗ੍ਹਾ ਤੇ ਆ ਗਿਆ ਜਿੱਥੇ ਤੇਰੇ ਪਿੰਡ ਦੀ ਹੱਦ ਖਤਮ ਹੁੰਦੀ ਐ।
ਓਏ ਇਸੇ ਹੱਦ ਤੇ ਆ ਕੇ ਤਾਂ ਕੈਲਾ ਹੱਦ ਤੋਂ ਬਾਹਰ ਹੁੰਦਾ ਓਏ।
ਓ ਬਾਹਰ ਸਾਂਭਲੀ ਓਏ। ਅੱਜ ਨਹੀਂ ਛੱਡਦਾ ਤੈਨੂੰ ਓਏ।
ਓਏ ਨਾ ਲੜੋ, ਓਏ ਨਾ ਲੜੋ, ਉਹ ਖਹਿੜਾ ਛੱਡੋ ਤੁਸੀਂ। ਉਹ ਜਾਣ ਦਿਓ, ਜਾਣ ਦਿਓ, ਉਹ ਜਾਣ ਦਿਓ, ਜਾਣ ਦਿਓ, ਉਹ ਜਾਣ ਦਿਓ, ਜਾਣ ਦਿਓ, ਜਾਣ ਦਿਓ, ਉਹ ਜਾਣ ਦਿਓ, ਉਹ ਜਾਣ ਦਿਓ, ਜਾਣ ਦਿਓ, ਉਹ ਜਾਣ ਦਿਓ।
ਛੱਡ ਦੇ ਬਾਪੂ। ਓਏ ਲੱਖਿਆ, ਓਏ ਅੱਜ ਇਹ ਬਜ਼ੁਰਗ ਤੇਰੇ ਲਈ ਫਰਿਸ਼ਤਾ ਬਣ ਕੇ ਆਏ। ਮੈਂ ਬਜ਼ੁਰਗਾਂ ਦੀ ਇੱਜ਼ਤ ਕਰਦਾ ਏ, ਨਹੀਂ ਤਾਂ ਅੱਜ ਤੇਰੇ ਵਾਲਾ ਕੰਡਾ ਮੈਂ ਕੱਢ ਦੇਣਾ ਸੀ ਓਏ।
ਉਹ ਮੈਨੂੰ ਵੀ ਐਸੇ ਬਜ਼ੁਰਗ ਦੀ ਤੇ ਆ ਫਰਿਸ਼ਤੇ ਦੀ ਸ਼ਰਮ ਮਾਰ ਗਈ, ਨਹੀਂ ਤਾਂ ਅੱਜ ਤੇਰੇ ਟੋਟੇ ਟੋਟੇ ਕਰਕੇ ਮੋਢੇ ਤੇ
ਛੱਡ ਦੇ ਬਾਪੂ ਓਏ।
ਉਹ ਜਾਣ ਦੇ, ਜਾਣ ਦੇ।
ਓਏ ਕੁਝ ਨਹੀਂ ਥਾਣੇਦਾਰਾ, ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ ਮਿਲੇ ਨੇ। ਓਏ ਅਸੀਂ ਸੋਚਿਆ ਚਾਰ ਪਿਆਰ ਦੀਆਂ ਗੱਲਾਂ ਹੀ ਕਰ ਲਈਏ, ਕਿਉਂਕਿ ਫੇਰ ਇਹਨਾਂ ਨੇ ਬੜੀ ਦੂਰ ਚਲੇ ਜਾਣਾ ਹੈ।